ਹੈ ਉਹ ਸ਼ਿਵ ਸੈਨਾ ਹਿੰਦੁਸਤਾਨ ਦੀ ਖੰਨਾ ਵਿਖੇ ਮੀਟਿੰਗ ਹੋਈ ਹੈ। ਸਾਰੇ ਜਿਹੜੇ ਖੰਨਾ ਨਾਲ ਸੰਬੰਧਿਤ ਸ਼ਿਵ ਸੈਨਾ ਹਿੰਦੁਸਤਾਨ ਦੇ ਪਦਾਧਿਕਾਰੀ ਸੀਗੇ, ਉਹਦੇ ਚ ਲਲਿਤ ਜੀ ਹੈ ਜਿਹੜੇ ਪਾਰਟੀ ਦੇ ਪੰਜਾਬ ਦੇ ਜਨਰਲ ਸੈਕਟਰੀ ਹੈ, ਸਾਡੇ ਰਾਸ਼ਟਰੀ ਸਲਾਹਕਾਰ ਕਮਲ ਜੀ ਹੈ ਔਰ ਰਾਮਚੰਦਰ ਜੀ ਹਿੰਦੁਸਤਾਨ ਮਜ਼ਦੂਰ ਸੈਨਾ ਦੇ ਪੰਜਾਬ ਪ੍ਰਧਾਨ ਹੈ, ਮੁਕੇਸ਼ ਜੀ ਜਿਹੜੇ ਬਿਹਾਰ ਦੇ ਜਮੂਈ ਖੇਤਰ ਦੇ ਪ੍ਰਧਾਨ ਹੈ ਔਰ ਇੱਥੇ ਦੇ ਵੀ ਮਜ਼ਦੂਰ ਸੈਨਾ ਨਾਲ ਹੈ। ਆਪਣਾ ਨਾਮ ਬਤਾਓ।
ਗੰਗਾ ਨੱਥੂ ਰਾਮ।
ਗੰਗਾ ਰਾਮ ਜੀ, ਨੱਥੂ ਰਾਮ ਜੀ ਔਰ ਦੂਸਰਾ ਵਿੱਕੀ ਜੀ ਔਰ ਆਪਣਾ ਆਪਣਾ ਨਾਮ ਬੋਲੋ।
ਲੱਛੂ ਰਾਮ।
ਇਹ ਜਿਹੜੀ ਮੀਟਿੰਗ ਹੈ ਜੀ, ਪਿਛਲੇ ਦਿਨੀ ਅਸੀਂ ਦੇਖਿਆ ਪੰਜਾਬ 'ਚ ਕਾਨੂੰਨ ਵਿਵਸਥਾ ਲਗਾਤਾਰ ਵਿਗੜ ਰਹੀ ਹੈ। ਇਹਦੇ ਨਾਲ ਨਾਲ ਅਸੀਂ ਇਹ ਦੇਖ ਰਹੇ ਹਾਂ ਕਿ ਪੰਜਾਬ 'ਚ ਪਿਛਲੇ ਸਮੇਂ ਤੋਂ ਹਿੰਦੂ ਸਮਾਜ ਦੀਆਂ ਕਾਫੀ ਮੰਗਾਂ ਜਿਹੜੀਆਂ ਲਟਕ ਰਹੀਆਂ, ਸਰਕਾਰ ਧਿਆਨ ਨਹੀਂ ਦੇ ਰਹੀ। ਜਿਵੇਂ ਕਿ 35,000 ਅੱਤਵਾਦ ਪੀੜਿਤ ਹਿੰਦੂਆਂ ਨੂੰ ਇਨਸਾਫ ਦੇਣ ਦੀ ਗੱਲ ਹੈ, 781 ਕਰੋੜ ਰੁਪਏ ਜਿਹੜੇ ਪਾਸ ਹੋਏ ਕਿਸੇ ਵੀ ਸਰਕਾਰ ਨੇ ਦਿੱਤੇ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ, ਪਰ ਅਜੇ ਤੱਕ ਕੋਈ ਇਹਦੇ ਉੱਤੇ ਕਾਰਵਾਈ ਨਹੀਂ ਕੀਤੀ। ਹਿੰਦੂ ਸਮਾਜ ਨਾਲ ਸੰਬੰਧਿਤ ਜਿੰਨੇ ਵੀ ਮਸਲੇ ਪੰਜਾਬ ਸਰਕਾਰ ਦੇ ਸਾਹਮਣੇ ਆਏ, ਉਹ ਹਮੇਸ਼ਾ ਹੀ ਜਿਹੜਾ ਅੱਖੋਂ ਪਰੋਖੇ ਕਰਦੇ ਰਹੇ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਦਸੰਬਰ 2025 ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਹੈ ਵੀ ਹਿੰਦੂ ਸਮਾਜ ਦੀਆਂ ਮੰਗਾਂ ਨੂੰ ਜ਼ੋਰ ਸ਼ੋਰ ਨਾਲ ਚੱਕਣ ਦੇ ਲਈ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਤਰੀਕਾਂ ਨੂੰ ਤ੍ਰਿਸ਼ੂਲ ਮਾਰਚ ਕੱਢਣ ਜਾ ਰਹੇ ਹਾਂ। ਔਰ ਜੇ ਸਰਕਾਰ ਨੇ ਦਸੰਬਰ ਦੇ ਅਖੀਰ ਤੱਕ ਇਹ ਹਿੰਦੂ ਸਮਾਜ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ, ਅੱਤਵਾਦ ਵੱਖਵਾਦ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਸਖਤੀ ਨਾਲ ਨਹੀਂ ਕੁਚਲਿਆ, ਤਾਂ ਅਸੀਂ ਇੱਕ ਮੋਹਾਲੀ ਵਿਖੇ, ਮੋਹਾਲੀ ਤੋਂ ਲੈ ਕੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਦੇ ਨਿਵਾਸ ਸਥਾਨ ਚੰਡੀਗੜ੍ਹ ਤੱਕ ਇੱਕ ਤ੍ਰਿਸ਼ੂਲ ਮਾਰਚ ਕੱਢਾਂਗੇ, ਜਿਹਦੇ ਵਿੱਚ ਦੇਸ਼ ਭਰ ਦੇ ਸਾਧੂ ਸੰਤ ਸਮਾਜ ਜਿਹੜੇ ਉਹ ਵੀ ਹਿੱਸਾ ਲੈਣਗੇ। ਔਰ ਜਿਹੜਾ ਵੱਖ-ਵੱਖ ਜ਼ਿਲ੍ਹੇ ਹੈ, ਇਹਦੇ 'ਚ ਵੀ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਤ੍ਰਿਸ਼ੂਲ ਮਾਰਚ ਕੱਢਿਆ ਜਾਏਗਾ, ਜਿਹਦੀ ਅਗਵਾਈ ਮੈਂ ਔਰ ਮੇਰੀ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਸਾਹਿਬਾਨ ਵੱਖ-ਵੱਖ ਤਰੀਕਾਂ ਨੂੰ ਕਰਨਗੇ। ਉਹਦਾ ਜਿਹੜਾ ਵਿਸਤਾਰ ਪੂਰਵਕ ਜਿਹੜੀ ਕਾਰਜਕ੍ਰਮ ਦੀ ਜਾਣਕਾਰੀ ਹੈ, ਉਹ ਅਸੀਂ ਜਲੰਧਰ ਵਿਖੇ 3 ਤਰੀਕ ਨੂੰ ਪੰਜਾਬ ਪੱਧਰ ਦੀ ਮੀਟਿੰਗ ਹੋ ਰਹੀ ਹੈ, ਉਹ 'ਚ ਪੂਰਾ ਰਣਨੀਤੀ ਦਾ ਐਲਾਨ ਕੀਤਾ ਜਾਏਗਾ। ਪਿਛਲੇ ਸਮੇਂ 'ਚ ਜਿੰਨੇ ਵੀ ਪੁਲਿਸ ਮੁਕਾਬਲੇ ਹੋਏ ਅੱਤਵਾਦੀਆਂ ਨਾਲ, ਵੱਖਵਾਦੀਆਂ ਨਾਲ ਜਾਂ ਗੈਂਗਸਟਰਾਂ ਨਾਲ, ਅਸੀਂ ਦੇਖਿਆ ਸੀ ਕਿ ਉਹਨਾਂ ਦੇ ਪੈਰਾਂ ਦੇ ਵਿੱਚ ਗੋਲੀ ਲੱਗ ਰਹੀ ਸੀ। ਮੈਂ ਜਦੋਂ ਜਲੰਧਰ ਪੱਤਰਕਾਰ ਵਾਰਤਾ ਕੀਤੀ ਵੀ ਅਸੀਂ ਕਿਹਾ ਵੀ ਇਹ ਜਿਹੜਾ ਗੈਂਗਸਟਰਵਾਦ ਵੱਧ ਰਿਹਾ, ਜਿਹੜੇ ਅੱਤਵਾਦ ਵੱਖਵਾਦੀ ਕੰਮ ਕਰ ਰਹੇ, ਇਹਨਾਂ ਦੇ ਮਨ 'ਚ ਪੁਲਿਸ ਦਾ ਜਿਹੜਾ ਡਰ ਸੀ ਉਹ ਕਿਤੇ ਨਾ ਕਿਤੇ ਸਮਾਪਤ ਹੋ ਰਿਹਾ। ਇਹਨਾਂ ਨੂੰ ਜਿਹੜਾ ਹੈ ਇਹ ਗੋਲੀ ਦਾ ਜਵਾਬ ਗੋਲੀ ਨਾਲ ਮਿਲਣਾ ਚਾਹੀਦਾ ਹੈ। ਪੈਰਾਂ ਤੇ ਗੋਲੀ ਮਾਰਨ ਦਾ ਰਿਵਾਜ ਬੰਦ ਹੋਵੇ।
ਅੱਜ ਅਸੀਂ ਦੇਖਿਆ ਵੀ ਇੱਕ ਜਿਹੜੇ ਸੰਘ ਦੇ ਵਰਕਰ ਨੂੰ ਮਾਰਿਆ ਗਿਆ ਸੀ, ਉਹਦਾ ਜਿਹੜੇ ਕਾਤਲ ਸੀਗੇ ਉਹਨੂੰ ਕੱਲ ਜਿਹੜਾ ਉਹ ਬਰਾਮਦਗੀ ਲਈ ਲਿਜਾ ਰਹੇ ਸੀ ਤਾਂ ਜਿਹੜਾ ਐਕਸਚੇਂਜ ਫਾਇਰ ਹੋਇਆ ਪੁਲਿਸ ਨਾਲ ਔਰ ਉਹਨਾਂ ਦੇ ਸਾਥੀਆਂ ਨਾਲ, ਤਾਂ ਉਹਦੇ ਵਿੱਚ ਉਹਨੂੰ ਗੋਲੀ ਲੱਗੀ ਔਰ ਉਹ ਮਰ ਗਿਆ। ਅਸੀਂ ਇਸ ਗੱਲ ਦਾ ਵੀ ਸਵਾਗਤ ਕਰਦੇ ਹਾਂ ਵੀ ਅਪਰਾਧੀ ਨੂੰ ਇਹ ਡਰ ਹੋਣਾ ਚਾਹੀਦਾ ਹੈ ਵੀ ਜੇ ਉਹ ਆਪਣੀ ਗੋਲੀ ਨਾਲ ਕਿਸੇ ਨਿਰਦੋਸ਼ ਪੰਜਾਬੀ ਦਾ ਜਾਂ ਹਿੰਦੁਸਤਾਨੀ ਦਾ ਕਤਲ ਕਰੇਗਾ ਤਾਂ ਉਹਦੇ ਖਿਲਾਫ ਵੀ ਕਾਨੂੰਨ ਦੀ ਗੋਲੀ ਉਹਦਾ ਮੌਤ ਦਾ ਕਾਰਨ ਬਣੇਗੀ। ਪੰਜਾਬ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ ਉਹ ਸਵਾਗਤਯੋਗ ਹੈ ਤੇ ਪੰਜਾਬ ਪੁਲਿਸ ਨੂੰ ਜਾਗਣਾ ਚਾਹੀਦਾ ਹੈ। ਅਪਰਾਧ ਦੀ ਜਿਹੜੀ ਬਿਰਤੀ ਪੰਜਾਬ 'ਚ ਵਧ ਰਹੀ ਹੈ, ਕੋਈ ਸਨੈਚਿੰਗ ਹੋ ਰਹੀ ਹੈ, ਲੁੱਟਮਾਰ ਹੋ ਰਹੀ ਹੈ, ਇੱਥੋਂ ਤੱਕ ਕਿ ਫਗਵਾੜੇ ਵਿਖੇ ਆਮ ਆਦਮੀ ਪਾਰਟੀ ਦੇ ਨੇਤਾ ਦੇ ਘਰ ਦੇ ਉੱਤੇ ਆ ਕੇ ਗੈਂਗਸਟਰ 23-22 ਰਾਉਂਡ ਫਾਇਰ ਕਰਦੇ ਹੈ ਔਰ ਉਹਦੇ ਬਾਵਜੂਦ ਜਿਹੜੀ ਹੈ ਕੋਈ ਕਾਰਵਾਈ ਨਹੀਂ ਹੋ ਪਾ ਰਹੀ। ਇਸੇ ਤਰ੍ਹਾਂ ਗੁਰਦਾਸਪੁਰ ਥਾਣੇ ਦੇ ਬਾਹਰ ਵਿਸਫੋਟ ਹੋ ਰਿਹਾ ਹੈ। ਪੁਲਿਸ ਕਹਿ ਰਹੀ ਹੈ ਕਿ ਇਹ ਟਰੱਕ ਦੇ ਟਾਇਰ ਦਾ ਵਿਸਫੋਟ ਹੈ ਔਰ ਟੈਰਰਿਸਟ ਆਰਗੇਨਾਈਜੇਸ਼ਨ ਪ੍ਰੈਸ ਨੋਟ ਦੇ ਰਹੀ ਹੈ, ਮੇਲ ਭੇਜ ਰਹੀ ਹੈ ਕਿ ਹੈਂਡ ਗ੍ਰਨੇਡ ਦਾ ਵਿਸਫੋਟ ਹੈ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਰੋਕਥਾਮ ਲੱਗਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ, ਕਾਨੂੰਨ ਵਿਵਸਥਾ ਸੁਧਾਰੀ ਜਾਣੀ ਚਾਹੀਦੀ ਹੈ। ਪੰਜਾਬ ਦੇ ਹਿੰਦੂਆਂ ਦੀ ਗੱਲ ਨੂੰ ਵੀ ਵਿਸਤਾਰਪੂਰਵਕ ਸਰਕਾਰ ਨੂੰ ਸੁਣਨਾ ਔਰ ਸਮਝਣਾ ਚਾਹੀਦਾ ਹੈ, ਧਿਆਨ ਦੇਣਾ ਚਾਹੀਦਾ ਹੈ। ਇਹਨਾਂ ਗੱਲਾਂ ਨੂੰ ਧਿਆਨ ਦਿਵਾਉਣ ਦੇ ਲਈ ਹੀ ਸ਼ਿਵ ਸੈਨਾ ਹਿੰਦੁਸਤਾਨ ਨੇ ਦਸੰਬਰ ਦੇ ਪੂਰੇ ਮਹੀਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਮੂਹ ਹਿੰਦੂ ਸਮਾਜ ਨੂੰ ਭਰੋਸੇ 'ਚ ਲੈ ਕੇ ਤ੍ਰਿਸ਼ੂਲ ਮਾਰਚ ਕੱਢਣ ਦਾ ਫੈਸਲਾ ਕੀਤਾ ਹੈ, ਜਿਹੜੇ ਵੱਖ-ਵੱਖ ਡੀਸੀ ਹੈੱਡਕੁਆਰਟਰਾਂ ਤੇ ਜਾ ਕੇ ਉੱਥੇ ਗਿਆਪਨ ਦਿੱਤੇ ਜਾਣਗੇ ਮੁੱਖ ਮੰਤਰੀ ਦੇ ਨਾਮ ਤੇ। ਨਾਲ ਨਾਲ ਅਸੀਂ ਜਿਹੜੇ ਕੇਂਦਰ ਸਰਕਾਰ ਹੈ ਉਹਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਵੀ ਆਪਣੇ ਪੂਰੇ ਕਾਰਜਕਾਲ ਦੇ ਅੰਦਰ ਜਿਹੜਾ ਪੰਜਾਬ ਦਾ 35,000 ਅੱਤਵਾਦ ਪੀੜਿਤ ਹਿੰਦੂ ਹੈ ਜਾਂ ਦੂਸਰੇ ਸਮਾਜ ਨਾਲ ਸੰਬੰਧਿਤ ਲੋਕ ਹੈ, ਉਹਨਾਂ ਨੂੰ ਵੀ 781 ਕਰੋੜ ਰੁਪਏ ਦੀ ਰਕਮ ਨਹੀਂ ਦਿੱਤੀ ਹੈ। ਉਹ ਵੀ ਆਪਣੇ ਫਰਜ਼ ਤੋਂ ਉਹਨਾਂ ਨੇ, ਕੇਂਦਰ ਸਰਕਾਰ ਨੇ ਕੁਤਾਹੀ ਵਰਤੀ ਹੈ, ਕਿਉਂਕਿ ਦੂਜੇ ਪਾਸੇ ਕੇਂਦਰ ਸਰਕਾਰ ਕਸ਼ਮੀਰ ਦੇ ਵੱਖਵਾਦੀ ਜਿਹੜੇ ਟੈਰਰਿਸਟ ਹੈ, ਪਾਕਿਸਤਾਨ ਦੇ ਇਸ਼ਾਰੇ ਤੇ ਜਿਨ੍ਹਾਂ ਨੇ ਦੇਸ਼ ਨੂੰ ਤੋੜਨ ਦਾ ਕੰਮ ਕੀਤਾ, ਉਹਨਾਂ ਨੂੰ ਰਾਸ਼ਟਰੀ ਮੁੱਖ ਧਾਰਾ 'ਚ ਲਿਆਉਣ ਦੇ ਲਈ ਕਰੋੜਾਂ ਅਰਬਾਂ ਰੁਪਏ ਦੇ ਪੈਕੇਜ ਦਿੱਤੇ ਹੈ। ਲੇਕਿਨ ਜਿਹੜਾ ਪੰਜਾਬ ਦਾ ਹਿੰਦੂ ਸੀਗਾ, ਜਿਹਨੇ ਵੱਖਵਾਦੀ ਖਾਲਿਸਤਾਨੀ ਅੱਤਵਾਦ ਦੇ ਖਿਲਾਫ ਲੜਾਈ ਲੜੀ, ਆਪਣੇ ਪਰਿਵਾਰ ਦੇ ਜੀ ਸ਼ਹੀਦ ਕਰਾ ਲਏ, ਆਪਣੇ ਆਪ ਨੂੰ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਸਾਰ ਭਾਜਪਾ ਦੀ ਕੇਂਦਰ ਸਰਕਾਰ ਨੇ ਵੀ ਨਹੀਂ ਲਈ ਹੈ। ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਜਿੱਥੇ ਸੂਬੇ ਦੀ ਸਰਕਾਰ ਦੇ ਖਿਲਾਫ ਅੰਦੋਲਨ ਕਰੇਗੀ, ਉੱਥੇ ਕੇਂਦਰ ਸਰਕਾਰ ਦੇ ਖਿਲਾਫ ਵੀ ਆਪਣੇ ਅੰਦੋਲਨ ਦੀ ਧਾਰ ਨੂੰ ਤੇਜ਼ ਕਰੇਗੀ।
ਹਿੰਦੂ ਸਮਾਜ ਦੀਆਂ ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਜਿਹੜਾ ਹੈ ਇਹ ਸੰਘਰਸ਼?
ਦੇਖੋ, ਸਭ ਤੋਂ ਪਹਿਲੀ ਜਿਹੜੀ ਮੰਗ ਹੈ ਉਹ ਇਹ ਹੈ ਕਿ ਜਿਹੜਾ ਪੰਜਾਬ ਦੇ 35,000 ਅੱਤਵਾਦ ਪੀੜਿਤ ਹੈ, ਜਿਨ੍ਹਾਂ ਲਈ ਅਸੀਂ ਧਰਮ ਯੁੱਧ ਮੋਰਚਾ ਲਾਇਆ ਸੀ, 781 ਕਰੋੜ ਰੁਪਏ ਮਨਜ਼ੂਰ ਕੀਤੇ ਗਏ ਸੀ, ਉਹਦੇ 'ਚ ਇੱਕ ਫੁੱਟੀ ਕੌੜੀ ਵੀ ਨਹੀਂ ਦਿੱਤੀ ਗਈ। ਦੂਸਰੀ ਗੱਲ ਅਸੀਂ ਜਿਹੜੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਕਿ ਇੱਕ ਆਲ ਇੰਡੀਆ ਹਿੰਦੂ ਮੰਦਰ ਐਕਟ ਦਾ ਨਿਰਮਾਣ ਹੋਣਾ ਚਾਹੀਦਾ। ਉਹ ਐਕਟ ਦਾ ਨਿਰਮਾਣ ਪੰਜਾਬ ਦੀ ਸਰਕਾਰ ਨੇ ਚੋਣਾਂ ਦੇ ਦੌਰਾਨ ਵਿਸ਼ਵਾਸ ਦਵਾਇਆ ਸੀ, ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਪੰਜਾਬ ਸਰਕਾਰ ਵੀ ਉਹਦੇ ਉੱਤੇ ਅਮਲ ਕਰ ਸਕਦੀ ਹੈ ਔਰ ਕੇਂਦਰ ਸਰਕਾਰ ਵੀ ਕਰ ਸਕਦੀ ਹੈ। ਦੋਨੋਂ ਸਰਕਾਰਾਂ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਦਾ ਦਬਾਅ ਰਹੇਗਾ। ਅੰਦੋਲਨ ਦਾ ਰੁਖ ਦੋਨਾਂ ਸਰਕਾਰਾਂ ਦੇ ਬਰਾਬਰ ਬਰਾਬਰ ਰੱਖਿਆ ਜਾਏਗਾ। ਔਰ ਇਸੇ ਤਰ੍ਹਾਂ ਜੇ ਅਸੀਂ ਦੇਖੀਏ, ਯੂਨੀਵਰਸਿਟੀਆਂ ਜਿਹੜੀਆਂ, ਪੰਜਾਬ ਦੀ ਯੂਨੀਵਰਸਿਟੀ ਹੋਵੇ ਜਾਂ ਪੰਜਾਬੀ ਯੂਨੀਵਰਸਿਟੀ ਹੋਵੇ ਜਾਂ ਦੂਜੀਆਂ ਯੂਨੀਵਰਸਿਟੀਆਂ ਹੋਣ, ਉਹ 'ਚ ਜਿਹੜੀ ਸੰਸਕ੍ਰਿਤ ਭਾਸ਼ਾ ਦੇ ਟੀਚਰ ਹੈ, ਹਿੰਦੀ ਭਾਸ਼ੀ ਟੀਚਰ ਹੈ, ਜੇ ਉਹ ਰਿਟਾਇਰ ਹੋ ਜਾ ਰਹੇ ਤਾਂ ਉਹਨਾਂ ਦੀਆਂ ਭਰਤੀਆਂ ਨਹੀਂ ਖੋਲੀਆਂ ਜਾ ਰਹੀਆਂ। ਇਹ ਸਾਰੀਆਂ ਕੁਝ ਹੋਰ ਮੰਗਾਂ ਵੀ ਹੈਗੀਆਂ ਜਿਹੜੀ ਹਿੰਦੂ ਸਮਾਜ ਕਾਫੀ ਟਾਈਮ ਤੋਂ ਚੁੱਕ ਰਿਹਾ। ਜਿਵੇਂ ਆਪਾਂ ਦੇਖਦੇ ਹਾਂ ਵੀ ਗਊ ਭਗਤ ਗਊਆਂ ਦੇ ਟਰੱਕ ਪਕੜਦੇ ਆ, ਉਹਨਾਂ ਤੇ FIR ਹੋ ਜਾਂਦੀ ਹੈ ਪਰ ਕਾਰਵਾਈ ਨਹੀਂ ਹੁੰਦੀ। ਸਰਕਾਰ ਉਸ ਮਾਮਲੇ ਦੇ ਵਿੱਚ ਵੀ ਕੇਵਲ ਔਰ ਕੇਵਲ ਮੂਕ ਦਰਸ਼ਕ ਬਣੀ ਹੈ। ਅਸੀਂ ਕੇਂਦਰ ਸਰਕਾਰ ਤੋਂ ਵੀ ਚਾਹੁੰਦੇ ਹਾਂ ਔਰ ਪੰਜਾਬ ਸਰਕਾਰ ਤੋਂ ਵੀ ਚਾਹੁੰਦੇ ਹਾਂ ਕਿ ਗਊ ਹੱਤਿਆ ਦੇ ਉੱਤੇ ਪੂਰਨ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। ਜਿੱਥੇ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਉੱਥੇ ਕੇਂਦਰ ਸਰਕਾਰ ਜਿਹੜੀ ਹਿੰਦੂਤਵ ਦੀ ਸਰਕਾਰ ਹੈ, ਉਹਨਾਂ ਨੂੰ ਵੀ ਗਊ ਹੱਤਿਆ ਦੇ ਉੱਤੇ ਪਾਬੰਦੀ ਲਗਾਉਣ ਲਈ ਕੋਈ ਸਟੈਪ ਨਹੀਂ ਲਏ। ਉਹਦੇ ਉੱਤੇ ਵੀ ਸ਼ਿਵ ਸੈਨਾ ਹਿੰਦੁਸਤਾਨ ਅੰਦੋਲਨ ਕਰੇਗੀ। ਸਾਡਾ ਜਿਹੜਾ ਅੰਦੋਲਨ ਹੈ ਉਹ ਪੰਜਾਬ ਸਰਕਾਰ ਦੇ ਉੱਤੇ ਵੀ ਹੈ ਔਰ ਕੇਂਦਰ ਸਰਕਾਰ ਤੇ ਵੀ ਹੈ।
ਗੁਪਤਾ ਜੀ, ਇੱਕ ਜਿਵੇਂ ਹੁਣ ਪੰਜਾਬ ਸਰਕਾਰ ਨੇ